ਮੈਂ ਤੇ ਅਕਸਰ ਬੇਨਤੀ ਕਰਦੀ ਹੁੰਨੀ ਆ, ਜਦੋਂ ਵੀ ਸਮਾਜ ਵਿੱਚ ਵੇਖਦੇ ਆ ਨਾ, ਅੱਜ ਕੱਲ੍ਹ ਤੇ ਜਿਹੜਾ ਮੋਬਾਈਲ ਫੋਨ ਹੈ ਇਹ ਵੀ ਮਨੁੱਖ ਦੇ ਜੀਵਨ ਦਾ ਇੱਕ ਅੰਗ ਹੀ ਬਣਦਾ ਜਾ ਰਿਹਾ ਹੈ। ਕਈ ਵਾਰ ਤੇ ਆਪਾਂ ਪੋਸਟਰਾਂ ਤੇ ਵੀ ਲਿਖ ਦਿੰਨੇ ਆ 300 ਸਾਲ ਗੁਰੂ ਦੇ ਨਾਲ, 400 ਸਾਲ ਗੁਰੂ ਜੀ ਦੇ ਨਾਲ, ਪਰ ਬਹਿੰਦੇ ਆਪਾਂ ਇੱਕ ਘੰਟਾ ਵੀ ਗੁਰੂ ਜੀ ਨਾਲ ਨਹੀਂ, ਵਿਰਲਿਆਂ ਨੂੰ ਛੱਡ ਕੇ ਬੈਠੇ ਉਹਦੇ ਨਾਲ ਹੀ ਹੁੰਨੇ ਆ ਜਿਹੜਾ ਜੇਬ 'ਚ ਪਾਇਆ ਹੁੰਦਾ ਹੈ। ਜਦੋਂ ਵੀ ਆਪਾਂ ਗੁਰਦੇਵ ਪਿਤਾ ਜੀ ਦੀ ਹਜ਼ੂਰੀ ਵਿੱਚ ਆਉਣਾ ਹੈ, ਇਹਨੂੰ ਜਾਂ ਤਾਂ ਬੰਦ ਕਰ ਲਿਆ ਕਰੀਏ, ਨਹੀਂ ਘੱਟੋ ਘੱਟ ਸਾਇਲੈਂਟ ਜ਼ਰੂਰ ਕਰ ਲਿਆ ਕਰੀਏ। ਹੁਣ ਮੋਬਾਈਲ ਫੋਨ ਹੈ ਜਿਹੜਾ, ਇਹ ਮਨੁੱਖ ਦੇ ਜੀਵਨ ਦਾ ਇੱਕ ਅੰਗ ਬਣਦਾ ਜਾ ਰਿਹਾ ਹੈ ਤੇ ਜਦੋਂ ਇਹਨੂੰ ਮਨੁੱਖ ਚੁੱਕਦਾ ਹੈ, ਸਾਹਮਣੇ ਛੋਟੇ-ਛੋਟੇ ਬੱਚਿਆਂ ਦੀਆਂ ਵੀਡੀਓ ਆਉਂਦੀਆਂ ਨੇ ਜੋ ਗਾਣਿਆਂ ਤੇ ਨੱਚ ਰਹੇ ਨੇ। ਬਿਰਲੇ ਬੱਚੇ ਨੇ ਜਿਹੜੇ ਕੀਰਤਨ ਕਰਦਿਆਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆਉਣਗੀਆਂ, ਨਹੀਂ ਤੇ ਗਾਣਿਆਂ ਦੇ ਉੱਤੇ ਨਚਾਇਆ ਜਾ ਰਿਹਾ। ਕੋਈ ਨਚਾ ਰਿਹਾ ਹੈ ਨਾ, ਕੋਈ ਪਰਿਵਾਰਕ ਮੈਂਬਰ ਜਾਂ ਮਾਤਾ ਪਿਤਾ ਜੋ ਉਹਨਾਂ ਦੀ ਵੀਡੀਓ ਸ਼ੂਟ ਕਰਕੇ ਪਾ ਰਿਹਾ ਨੈੱਟ ਦੇ ਉੱਤੇ, ਵਾਇਰਲ ਕਰ ਰਿਹਾ ਹੈ। ਜਿਸ ਮਾਤਾ ਪਿਤਾ ਨੇ ਬੱਚਿਆਂ ਦੀ ਸੇਵਾ ਕਰਨੀ ਸੀ ਵੀ ਇਹਨਾਂ ਦੋ ਬੱਚਿਆਂ ਨੂੰ ਅਸੀਂ ਪਾਲਣਾ ਹੈ, ਗੁਰੂ ਜੀ ਦੀ ਸਿੱਖੀ ਇਹਨਾਂ ਦੇ ਹਿਰਦੇ 'ਚ ਟਿਕਾਉਣੀ ਆ, ਲੈ ਕੇ ਜਾਣੀ ਆ, ਉਹ ਤਾਂ ਆਪਣੇ ਬੱਚਿਆਂ ਨੂੰ ਗਾਣਿਆਂ 'ਤੇ ਨਚਾ ਰਹੇ ਨੇ। ਤੇ ਜੇ ਪੁੱਛੀਏ ਭਾਈ ਇਹ ਕੀ ਕਰਦੇ ਹੋ, ਤੇ ਅੱਗੋਂ ਜਵਾਬ ਹੁੰਦਾ ਵੀ ਅਸੀਂ ਤਾਂ ਜੀ ਆਪਣੇ ਬੱਚਿਆਂ ਨੂੰ Punjabi ਸੱਭਿਆਚਾਰ ਅਨੁਸਾਰ ਪਾਲ ਰਹੇ ਹਾਂ। ਗਿੱਧਾ, ਭੰਗੜਾ, ਬੱਲੇ ਬੱਲੇ, ਸ਼ਾਵਾ ਸ਼ਾਵਾ। ਸਕੂਲ ਕਾਲਜ ਵੀ ਨਹੀਂ ਬਚੇ, ਬਿਰਲੇ ਹੋਣਗੇ ਜਿਹੜੇ ਬਚੇ ਨੇ, ਨਹੀਂ ਤਾਂ ਸਕੂਲਾਂ ਕਾਲਜਾਂ ਵਿੱਚ ਵੀ ਡੀਜੇ ਵੜ ਗਏ ਜੀ। ਬਿਰਲੇ ਸਕੂਲ ਇੱਦਾਂ ਦੇ ਨੇ ਜਿੱਥੇ gurbani ਪੜ੍ਹਾਈ ਜਾਂਦੀ ਹੈ, ਜਿੱਥੇ ਸਹਿਜ ਪਾਠ ਹੁੰਦਾ ਹੈ। ਸਤਿਗੁਰੂ ਜੀ ਉਹਨਾਂ 'ਤੇ ਕਿਰਪਾ ਰੱਖਣ। ਬੜੀਆਂ ਸੁਹਿਰਦ ਅਧਿਆਪਕਾਵਾਂ ਇੱਦਾਂ ਦੀਆਂ ਨੇ, ਇੱਦਾਂ ਦੇ ਅਧਿਆਪਕ ਨੇ ਜਿਨ੍ਹਾਂ ਨੂੰ ਅੰਦਰ ਇੱਕ ਇੱਛਾ ਹੈ ਵੀ ਬੱਚਿਆਂ ਨੂੰ ਅਸੀਂ ਸਹੀ ਸੇਧ ਦਈਏ। ਇਹ ਵੀ ਮੈਂ ਬੇਨਤੀ ਕਰ ਦੇਵਾਂ, ਹੈਗੇ ਨੇ ਜੀ ਇੱਦਾਂ ਦੇ ਵੀ। ਇੱਕ ਸਰਕਾਰੀ ਸਕੂਲ ਦੇ ਵਿੱਚ ਨਾ ਇੱਕ ਅਧਿਆਪਕ 3 ਸਾਲ ਦੇ ਬੱਚਿਆਂ ਨੂੰ, ਉੱਥੇ ਬੱਚੇ ਉਹਨੇ ਭਰਤੀ ਕੀਤੇ 3 ਸਾਲ ਦੇ। ਅੱਜ ਕੱਲ੍ਹ ਤਾਂ ਅਸੀਂ ਆਮ ਹੀ 3 ਸਾਲ ਦੇ ਬੱਚੇ ਨੂੰ ਲਾ ਦਿੰਦੇ ਹਾਂ। ਸਰਕਾਰੀ ਸਕੂਲ ਦੇ ਅਧਿਆਪਕ 3 ਸਾਲ ਦੇ ਬੱਚਿਆਂ ਨੂੰ 5 ਗੁਰੂ ਸਾਹਿਬਾਨਾਂ ਦੇ ਨਾਮ ਯਾਦ ਕਰਵਾ ਰਹੀ ਸੀ। ਪਹਿਲੀ ਪੌੜੀ ਦਾ ਪਾਠ ਉਹਨੇ ਕਰਵਾਇਆ, ਕਹਿੰਦੇ ਸੁਣਾਓ ਬੱਚਿਓ ਖੜੇ ਹੋ ਕੇ। ਸਾਰੇ ਬੱਚਿਆਂ ਨੇ, 3 ਸਾਲ ਦੀ ਉਮਰ ਬੱਚਿਆਂ ਦੀ, japji sahib ਦੀ ਪਹਿਲੀ ਪੌੜੀ ਦਾ ਪਾਠ ਸੁਣਾ ਰਹੇ ਨੇ। ਉਸ ਅਧਿਆਪਕ ਨੂੰ ਪਤਾ ਹੈ ਸਾਡਾ ਵਿਰਸਾ ਕੀ ਹੈ, ਪਰ ਅਸੀਂ ਭੁੱਲਦੇ ਜਾ ਰਹੇ ਹਾਂ। ਪੁੱਛੀਏ ਭਾਈ ਇਹ ਕੀ ਕਰਦੇ ਹੋ, ਕਹਿੰਦੇ Punjabi ਸੱਭਿਆਚਾਰ ਨੂੰ ਸਾਂਭ ਰਹੇ ਹਾਂ ਜੀ। ਕੋਈ ਕਹਿੰਦੇ ਅਸੀਂ ਪੱਛਮੀ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਹੈ, ਅਸੀਂ ਪੱਛਮੀ ਸੱਭਿਆਚਾਰ ਨੂੰ ਸਾਂਭ ਰਹੇ ਹਾਂ। ਮੈਂ ਅਕਸਰ ਕਹਿੰਦੀ ਹੁੰਦੀ ਹਾਂ, ਨਾ ਤੇ ਸਾਨੂੰ Punjabi ਸੱਭਿਆਚਾਰ ਸਾਂਭਣ ਦੀ ਲੋੜ ਹੈ, ਨਾ ਤੇ Punjabi ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ, ਨਾ ਹੀ ਪੱਛਮੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ। ਸਾਡਾ ਇੱਕ ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ। ਜੇ ਆਪਾਂ ਉਹਨੂੰ ਸਾਂਭ ਲਈਏ ਨਾ, ਦਿਨਾਂ 'ਚ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਆ। ਅਨੰਦਪੁਰ ਸਾਹਿਬ ਕੱਲੀ ਧਰਮਸ਼ਾਲਾ ਨਹੀਂ ਸੀ, ਇੱਥੇ ਨਿਸ਼ਾਨ ਸਾਹਿਬ ਝੁੱਲਦੇ ਰਹੇ ਨੇ ਤੇ ਝੁੱਲਦੇ ਰਹਿਣਗੇ, ਇੱਥੇ ਨਗਾਰੇ ਵੱਜਦੇ ਰਹੇ ਨੇ ਤੇ ਵੱਜਦੇ ਰਹਿਣਗੇ। ਆਪਾਂ ਸੰਭਾਲੀਏ ਆਪਣੇ ਸੱਭਿਆਚਾਰ ਨੂੰ। ਅੱਜ ਵੇਖੋ ਛੋਟੇ ਛੋਟੇ ਬੱਚੇ ਨਿਰਾਸ਼ਾਵਾਦੀ ਹੋ ਰਹੇ ਨੇ, ਚਿੰਤਾਵਾਂ, ਝੋਰੇ, ਡਿਪਰੈਸ਼ਨ, ਛੋਟੇ ਛੋਟੇ ਬੱਚਿਆਂ ਦੀਆਂ ਦਵਾਈਆਂ ਚੱਲ ਰਹੀਆਂ ਨੇ ਜੀ। ਚਿੰਤਾਵਾਂ, ਝੋਰੇ ਕਿਉਂ ਇਹ ਹੋ ਗਿਆ? ਕਿਉਂਕਿ ਅਸੀਂ ਆਪਣੇ ਸੱਭਿਆਚਾਰ ਨੂੰ ਸੰਭਾਲ ਨਹੀਂ ਸਕੇ। ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ। ਤੇ ਅਨੰਦਪੁਰ ਸਾਹਿਬ ਜਦੋਂ ਜੁੜ ਕੇ ਬਹਿੰਦੇ ਆ ਨਾ, ਇੱਕ ਗੁਰੂ ਪਿਤਾ ਜੀ ਦੀ ਗੋਦ ਪੈਂਦੇ ਆ, ਦਸ਼ਮੇਸ਼ ਪਿਤਾ ਜੀ ਦੇ ਲਾਇਕ ਪੁੱਤਰ ਧੀਆਂ ਬਣਦੇ ਆ, ਬਾਣੀ ਤੇ ਬਾਣੇ ਨਾਲ ਜੁੜਦੇ ਆ, ਫਿਰ ਐਸੀ ਚੜ੍ਹਦੀ ਕਲਾ ਅੰਦਰ ਆਉਂਦੀ ਆ, ਐਸੀ ਚੜ੍ਹਦੀ ਕਲਾ ਕਿ ਕੋਈ ਵੀ ਚੀਜ਼ ਸਾਨੂੰ ਨਿਰਾਸ਼ਾਵਾਦੀ ਕਰ ਹੀ ਨਹੀਂ ਸਕਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਕਿਰਪਾ ਕਰ ਦਿੰਦੇ ਨੇ। ਫਿਰ ਉਹ ਵੀ ਸਮਝਾਉਂਦੇ ਆ ਨਾ, ਜਦੋਂ ਆਉਂਦੇ ਆ ਗੁਰੂ ਪਿਤਾ ਜੀ ਦੇ ਕੋਲ ਸਿਰ ਜੋੜ ਕੇ ਬੈਠਦੇ ਆ, ਗੁਰੂ ਜੀ ਵੀ ਫਿਰ ਸਾਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਂਦੇ ਨੇ। ਆਵਾਜ਼ ਮਾਰ ਕੇ ਫਰਮਾਉਂਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਕਿਉਂ ਡਰਦਾ? ਤੈਨੂੰ ਕਿਸ ਗੱਲ ਦਾ ਡਰ ਹੈ? ਕਿਹੜੀ ਚੀਜ਼ ਤੈਨੂੰ ਡਰਾ ਰਹੀ ਆ? ਤੇਰੀ ਤੇ ਅਵਸਥਾ ਐਸੀ ਬਣ ਜੇਗੀ, ਨਾ ਡਰੇਗਾ ਨਾ ਡਰਾਏਗਾ, ਗਿਆਨੀਆਂ ਵਾਲੀ ਲਾਈਨ ਚ ਆ ਜਾਏਗਾ। ਜੇ ਚਾਹੁੰਦੇ ਆ ਸਾਡੀ ਵੀ ਅਵਸਥਾ ਐਸੀ ਬਣੇ, ਚੜ੍ਹਦੀ ਕਲਾ ਵਾਲੇ ਪਾਸੇ ਸੁਰਤ ਜਾਵੇ, ਅਸੀਂ ਆਪ ਵੀ ਜੁੜਨਾ ਤੇ ਬੱਚਿਆਂ ਨੂੰ ਵੀ ਜੋੜਨਾ। ਜਦੋਂ ਬੱਚਿਆਂ ਨੂੰ ਜੋੜਾਂਗੇ, ਬਚਪਨ ਤੋਂ ਹੀ ਮੈਂ ਵੇਖਿਆ ਕਈ ਵਾਰ ਨਾ ਛੋਟੇ ਛੋਟੇ ਬੱਚੇ ਵੀ ਮਾਤਾ ਪਿਤਾ ਲੰਗਰ ਹਾਲ ਦੇ ਵਿੱਚ ਨਾ ਉਹਨਾਂ ਨੂੰ ਕਦੇ ਚਮਚੇ ਫੜਾ ਕੇ ਕਹਿੰਦੇ ਨੇ, ਪੁੱਤ ਵਰਤਾਓ ਸੰਗਤ ਵਿੱਚ, ਇੱਕ ਲਗਨ ਹੀ ਲਾਉਣੀ ਆ ਨਾ, ਸੰਗਤ ਵਿੱਚ ਲੈ ਕੇ ਆਉਂਦੇ ਨੇ, ਵਰਤਾਓ ਪੁੱਤ ਪ੍ਰਸ਼ਾਦੇ, ਲਗਨ ਲਾਈਏ। ਜੇ ਆਪਾਂ ਆਪ ਬੈਠਾਂਗੇ ਫੇਰ ਹੀ ਬੱਚਿਆਂ ਅੰਦਰ ਲਗਨ ਲੱਗੇਗੀ। ਜੇ ਆਪਾਂ ਹੀ ਹੋਰ ਥਾਵਾਂ ਤੇ ਤੁਰੇ ਫਿਰਦੇ ਹਾਂ, ਫਿਰ ਪਿਆਰ ਵੀ ਕਿੱਦਾਂ ਬਣਨਾ ਹੈ, ਆਪਣਾਪਨ ਕਿਵੇਂ ਬਣੇਗਾ? ਸੋ ਅਪਣੱਤ ਪੈਦਾ ਕਰੀਏ, ਸੇਵਾ ਵਿੱਚ ਲੱਗੀਏ, ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭ ਲਈਏ। ਭਾਵੇਂ ਵਿਹਾਰ ਦੀ ਖਾਤਰ ਹੀ ਆ ਜਾਈਏ, ਕੋਈ ਇੱਛਾ ਲੈ ਕੇ ਆ ਜਾਈਏ, ਵਿਹਾਰ ਦੇ ਲਈ ਆਵਾਂਗੇ, ਪਿਆਰ ਆਪੇ ਬਣ ਜਾਣਾ ਹੈ। ਪਿਆਰ ਮਾਲਕ ਜੀ ਨੇ ਆਪ ਬਣਾ ਦੇਣਾ ਹੈ। ਬਸ ਇੱਕ ਵਾਰੀ ਕਹਿ ਦਈਏ ਵੀ ਗੁਰੂ ਜੀ ਸ਼ਰਨ ਰੱਖ ਲਵੋ। ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਆਓ ਆਪਾਂ ਸਾਰੇ ਰਲ ਕੇ ਅਰਦਾਸ ਕਰ ਵੀ ਲਈਏ। ਭੱਟ ਕੀਰਤ ਜੀ ਸਾਡੇ ਅਰਦਾਸੀਏ ਬਣ ਕੇ ਅਰਦਾਸ ਕਰ ਰਹੇ ਆ ਨਾ, ਆਓ ਆਪਾਂ ਵੀ ਕਰ ਲਈਏ। ਸਾਰੇ ਰਸਨਾ ਪਵਿੱਤਰ ਕਰਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ। ਸਾਰੇ ਕਿਰਪਾ ਕਰੋ। ਇੱਕ ਅਰਦਾਸ ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ। ਅਰਦਾਸ ਕਰੀਏ ਤੇ ਨਾਲ ਕਬੂਲ ਵੀ ਕਰੀਏ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ, ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਕਬੂਲ ਕਰੀਏ ਆ ਕੇ। ਕਈ ਵਾਰ ਨਾ ਮੈਂ ਵੇਖਦੀ ਹਾਂ ਸਮਾਜ ਵਿੱਚ ਜਦੋਂ ਵਿਚਰਦੇ ਹਾਂ, ਗੱਲਾਂ ਚੱਲ ਪੈਂਦੀਆਂ ਨੇ, ਮੇਰੀਆਂ ਮਾਤਾਵਾਂ ਭੈਣਾਂ ਵੀ ਕਈ ਵਾਰ ਗੱਲੀਂ ਪੈ ਜਾਂਦੀਆਂ। ਤੇ ਜਦੋਂ ਗੱਲ ਚੱਲਦੀ ਹੈ ਗੁਰੂ ਜੀ ਦੇ ਬਚਨ ਕਮਾਉਣ ਦੀ, ਬੱਚਿਆਂ ਨੂੰ ਗੁਰੂ ਨਾਲ ਜੋੜਨ ਦੀ, ਆਪ ਜੁੜਨ ਦੀ, ਸੇਵਾ ਵਿੱਚ ਲੱਗਣ ਦੀ, ਤੇ ਅਕਸਰ ਕਿਹਾ ਜਾਂਦਾ ਵੀ ਅਸੀਂ ਤੇ ਬੜੇ ਪਾਪ ਕੀਤੇ ਨੇ, ਅਸੀਂ ਬੜੇ ਅੰਦਰੋਂ ਔਗਣਾਂ ਨਾਲ ਭਰੇ ਹੋਏ ਹਾਂ, ਸਾਡੇ ਤੋਂ ਧਰਮੀ ਬਣਿਆ ਨਹੀਂ ਜਾਣਾ, ਸਾਡੇ ਤੋਂ ਸੇਵਾ ਕਮਾਈ ਨਹੀਂ ਜਾਣੀ, ਅਸੀਂ ਤੇ ਗੁਰੂ ਜੀ ਦੇ ਦੱਸੇ ਮਾਰਗ ਤੇ ਤੁਰ ਨਹੀਂ ਸਕਦੇ। ਤੇ ਜੇ ਮਨ ਵਿੱਚ ਹੀਣਤਾ ਭਾਵ ਆਵੇ ਵੀ ਸੇਵਕ ਬਣਿਆ ਨਹੀਂ ਜਾਣਾ, ਅਸੀਂ ਇਸ ਮਾਰਗ ਤੇ ਚੱਲ ਨਹੀਂ ਸਕਦੇ, ਸੇਵਾ ਕਮਾ ਨਹੀਂ ਸਕਦੇ, ਫਿਰ ਇਸ ਮਨ ਨੂੰ ਉਹਨਾਂ ਕੋਲ ਲੈ ਕੇ ਆਇਆ ਕਰੀਏ ਜਿਨ੍ਹਾਂ ਨੇ ਸੇਵਾ ਕਮਾ ਲਈ ਏ। ਸਿਆਣੇ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਨਾ ਖਰਬੂਜਾ ਰੰਗ ਫੜ ਲੈਂਦਾ ਹੁੰਦਾ ਹੈ।
ਕਹਾਵਤਾਂ ਬਣੀਆਂ ਨੇ ਨਾ ਵੀ ਦੂਜੇ ਨੂੰ ਦੇਖ ਕੇ ਦੂਜੇ ਨੂੰ ਰੰਗ ਚੜ੍ਹ ਜਾਂਦਾ ਹੈ, ਹੌਸਲਾ ਜਿਹਾ ਆ ਜਾਂਦਾ ਮਨ ਵਿੱਚ। ਸ਼ੇਖ ਫਰੀਦ ਜੀ ਵੀ ਉਦਾਹਰਨ ਦਿੰਦੇ ਨੇ। ਸ਼ੇਖ ਫਰੀਦ ਜੀ ਨੇ ਨਾ ਬੜੀ ਕਮਾਲ ਦੀ ਉਦਾਹਰਨ ਦਿੱਤੀ, ਕਹਿਣ ਲੱਗੇ ਇੱਕ ਇਸਤਰੀ ਦਰਿਆ ਦੇ ਕੰਢੇ ਤੇ ਖੜ੍ਹ ਕੇ ਨਾ ਡਰ ਰਹੀ ਆ ਵੀ ਮੈਥੋਂ ਇਹ ਦਰਿਆ ਪਾਰ ਨਹੀਂ ਕੀਤਾ ਜਾਣਾ, ਮੈਂ ਤੇ ਡੁੱਬ ਜਾਵਾਂਗੀ। ਉਸ ਭੈਣ ਨੇ, ਉਸ ਇਸਤਰੀ ਨੇ ਵੇਖਿਆ ਕਿ ਨੌਜਵਾਨ ਆਏ, ਉਹਨਾਂ ਨੇ ਉਸ ਦਰਿਆ ਵਿੱਚ ਛਾਲ ਮਾਰੀ ਤੇ ਦਰਿਆ ਨੂੰ ਪਾਰ ਕਰ ਗਏ। ਹੁਣ ਉਹਨਾਂ ਨੂੰ ਵੇਖ ਕੇ ਉਸ ਭੈਣ ਦੇ ਮਨ ਵਿੱਚ ਵੀ ਹੌਸਲਾ ਆ ਗਿਆ। ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ। ਸ਼ੈਲ ਦਾ ਅਰਥ ਹੈ ਨੌਜਵਾਨ, ਗੋਰੀ ਦਾ ਅਰਥ ਹੈ ਇਸਤਰੀ, ਧੀਰਿਆ ਦਾ ਅਰਥ ਹੈ ਧੀਰਜ ਆਉਣਾ, ਧਰਵਾਸ ਆਉਣਾ, ਹੌਸਲਾ ਆਉਣਾ। ਕਹਿੰਦੇ ਉਸ ਭੈਣ ਨੇ ਵੇਖਿਆ ਵੀ ਇਹ ਵੀਰ ਤਾਂ ਡੁੱਬੇ ਨਹੀਂ, ਤਾਂ ਪਾਰ ਕਰ ਗਏ। ਅੰਦਰ ਖਿਆਲ ਚੱਲਣ ਲੱਗ ਗਿਆ ਵੀ ਜਦੋਂ ਇਹ ਨਹੀਂ ਡੁੱਬੇ ਮੈਨੂੰ ਕੀ ਹੋਣ ਲੱਗੇ। ਇੰਨਾ ਕੁ ਹੌਸਲਾ ਆਇਆ ਮਨ ਵਿੱਚ ਕਿ ਉਹਨਾਂ ਨੂੰ ਵੇਖ ਕੇ ਉਹ ਭੈਣ ਵੀ ਦਰਿਆ ਪਾਰ ਕਰ ਗਈ। ਹੁਣ ਇੱਥੇ ਗੁਰੂ ਪਿਤਾ ਜੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇੱਕ ਇਸਤਰੀ ਦੀ ਉਦਾਹਰਨ ਕਿਉਂ ਦਿੱਤੀ ਆ? ਕਿਉਂਕਿ ਸਾਡੀ ਜਿਹੜੀ ਜੀਵ ਇਸਤਰੀ ਆ ਨਾ, ਉਹ ਵੀ ਡਰੀ ਜਾ ਰਹੀ ਆ। ਆਪਾਂ ਜਿੰਨੇ ਵੀ ਬੈਠੇ ਆ, ਸੰਗਤ ਵਿੱਚ ਕੋਈ ਮਰਦ ਔਰਤ ਨਹੀਂ ਹੋਇਆ ਕਰਦਾ। ਸੰਗਤ ਵਿੱਚ ਸਾਰੇ ਜੀਵ ਇਸਤਰੀ ਆ, ਇੱਕੋ ਹੀ ਮਾਲਕ ਹੈ ਪਰਮੇਸ਼ਰ। ਹੁਣ ਸਾਡੀ ਜੀਵ ਇਸਤਰੀ ਵੀ ਡਰ ਰਹੀ ਆ ਵੀ ਮੈਥੋਂ ਦਰਿਆ ਪਾਰ ਨਹੀਂ ਕੀਤਾ ਜਾਣਾ, ਸੰਸਾਰ ਸਮੁੰਦਰ ਪਾਰ ਨਹੀਂ ਹੋਣਾ, ਮੈਂ ਸੇਵਕ ਨਹੀਂ ਬਣ ਸਕਦੀ, ਡੁੱਬ ਜਾਵਾਂਗੀ। ਜੇ ਇਹ ਡਰ ਰਹੀ ਆ ਨਾ, ਇਹਨੂੰ ਸੰਗਤ ਹੀ ਉਹਨਾਂ ਦੀ ਕਰਾਈਏ ਜਿਹੜੇ ਪਾਰ ਕਰ ਗਏ, ਜਿਹੜੇ ਸੇਵਕ ਬਣ ਗਏ। ਤੇ ਜਦੋਂ ਆਪਾਂ ਉਹਨਾਂ ਦਾ ਜੀਵਨ ਸੁਣਦੇ ਹਾਂ, ਫਿਰ ਸਾਡੇ ਮਨ ਵਿੱਚ ਵੀ ਹੌਸਲਾ ਆਉਂਦਾ। ਇਹਨੂੰ ਲੈ ਕੇ ਆਇਆ ਕਰੀਏ ਭਗਤ ਨਾਮਦੇਵ ਮਹਾਰਾਜ ਜੀ ਦੇ ਕੋਲ, ਲੈ ਕੇ ਆਇਆ ਕਰੀਏ ਭਗਤ ਪੀਪਾ ਜੀ ਮਹਾਰਾਜ ਜੀ ਦੇ ਕੋਲ। ਜਦੋਂ ਆਪਾਂ ਭਗਤ ਸਾਹਿਬਾਨਾਂ ਦਾ ਜੀਵਨ ਪੜ੍ਹਦੇ ਹਾਂ ਨਾ, 15 ਭਗਤਾਂ ਦੇ ਵਿੱਚੋਂ ਇੱਕ ਨੇ ਭਗਤ ਸੈਣ ਜੀ ਮਹਾਰਾਜ। ਭਗਤ ਸੈਣ ਜੀ ਦਾ ਜਦੋਂ ਜੀਵਨ ਵੇਖਦੇ ਹਾਂ, ਜ਼ਿਕਰ ਮਿਲਦਾ ਹੈ ਕਿ ਉਹਨਾਂ ਦੇ ਅੰਦਰ ਲਗਨ ਕਿੱਥੋਂ ਲੱਗੀ, ਕਿਵੇਂ ਉਹ ਭਗਤ ਬਣ ਗਏ, ਭਗਤ ਸਾਹਿਬਾਨਾਂ ਦੇ ਵਿੱਚ ਉਹਨਾਂ ਦਾ ਨਾਮ ਕਿਵੇਂ ਆਉਣ ਲੱਗੇ ਹੈ। ਭਾਈ ਗੁਰਦਾਸ ਜੀ ਦੱਸਦੇ ਨੇ, ਕਹਿੰਦੇ ਉਹਨਾਂ ਨੇ ਵੀ ਸੁਣਿਆ, ਉਹਨਾਂ ਨੇ ਸੁਣ ਲਿਆ ਕਿਹਨਾਂ ਦੇ ਬਾਰੇ? ਜਿਹੜੇ ਪਰਮੇਸ਼ਰ ਦੇ ਨੇੜੇ ਹੋ ਗਏ, ਭਗਤ ਕਬੀਰ ਜੀ ਬਾਰੇ। ਭਗਤ ਕਬੀਰ ਜੀ ਦੀ ਮਹਿਮਾ ਸੁਣੀ, ਕਿਉਂਕਿ ਚਾਰੇ ਪਾਸੇ ਮਹਿਮਾ ਹੋਣ ਲੱਗ ਗਈ ਸੀ ਨਾ ਭਗਤ ਕਬੀਰ ਜੀ ਮਹਾਰਾਜ ਜੀ ਦੀ। ਉਹਨਾਂ ਆਪਣੀ ਬਾਣੀ 'ਚ ਵੀ ਦੱਸਿਆ ਹੈ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਚਾਰੇ ਪਾਸੇ ਕਬੀਰ ਜੀ ਕਬੀਰ ਜੀ ਹੋਣ ਲੱਗੀ। ਭਗਤ ਸੈਣ ਜੀ ਨੇ ਸੁਣ ਲਿਆ ਤੇ ਸੁਣਿਆ, ਅੰਦਰ ਚਾਅ ਪੈਦਾ ਹੋ ਗਿਆ ਵੀ ਮੈਂ ਕਿਉਂ ਨਹੀਂ ਭਗਤ ਬਣ ਸਕਦਾ। ਫਿਰ ਕਿੰਨਾ ਚਾਅ ਪੈਦਾ ਹੋਇਆ, ਭਾਈ ਗੁਰਦਾਸ ਜੀ ਦੱਸਦੇ ਨੇ ਉਹਨਾਂ ਦੇ ਜੀਵਨ ਵਿੱਚ ਬਦਲਾਅ ਆਇਆ। ਆਓ ਆਪਾਂ ਪੜ੍ਹ ਲਈਏ, ਫਿਰ ਸਮਾਪਤੀ ਕਰਾਂਗੇ, ਸਮਾਂ ਵੀ ਹੋ ਗਿਆ, ਸਾਰਿਆਂ ਨੇ ਕਿਰਪਾ ਕਰਨੀ ਹੈ। ਸੁਣ ਪ੍ਰਤਾਪ ਕਬੀਰ ਦਾ, ਸੁਣ ਪ੍ਰਤਾਪ ਕਬੀਰ ਦਾ। ਸੁਣ ਪ੍ਰਤਾਪ ਕਬੀਰ ਦਾ, ਸੁਣ ਪ੍ਰਤਾਪ ਕਬੀਰ ਦਾ। ਦੂਜਾ ਸਿੱਖ ਹੋਆ ਸੈਣ ਨਾਈ, ਦੂਜਾ ਸਿੱਖ ਹੋਆ ਸੈਣ ਨਾਈ। ਭਗਤ ਕਬੀਰ ਜੀ ਮਹਾਰਾਜ ਨੂੰ ਵੇਖ ਕੇ ਕਿੰਨੀ ਲਗਨ ਲੱਗੀ ਕਿ ਪੰਚਮ ਪਾਤਸ਼ਾਹ ਜੀ ਵੀ ਕਹਿ ਉੱਠੇ, ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਭਗਤਾਂ ਵਿੱਚ ਗਿਣਤੀ ਹੋਣ ਲੱਗ ਗਈ। ਸੋ ਜੇ ਸਾਡੀ ਜੀਵਾਤਮਾ ਵੀ ਡਰਦੀ ਹੈ ਜੀ, ਸੋ ਉਹਨਾਂ ਦੀ ਸੰਗਤ ਵਿੱਚ ਬੈਠਣਾ ਸ਼ੁਰੂ ਕਰੀਏ ਜਿਨ੍ਹਾਂ ਨੇ ਗੁਰੂ ਜੀ ਦੇ ਬਚਨ ਕਮਾਏ ਨੇ। 35 ਮਹਾਂਪੁਰਖਾਂ ਦੀ ਸੰਗਤ ਕਰੀਏ, ਫੇਰ ਹੀ ਇਹ ਖਰਚ ਖੇਚਲਾ ਕੀਤੀ ਸਫਲ ਹੈ, ਜੇ ਆਪਾਂ ਇੱਥੋਂ ਕੁਝ ਸਿੱਖ ਕੇ ਮੰਨਾਂਗੇ।